Ganesh Utsav ਪੂਰੇ ਦੇਸ਼ ਵਿੱਚ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਲਈ ਸ਼ਰਧਾਲੂ ਪੂਰੇ ਢੋਲ ਢਮੱਕਿਆਂ ਨਾਲ ਸ਼੍ਰੀ ਗਣੇਸ਼ ਜੀ ਦੀਆਂ ਮੂਰਤੀਆਂ ਲੈਣ ਲਈ ਆਏ ਹੋਏ ਹਨ। ਸ਼ਰਧਾਲੂ ਸ਼੍ਰੀ ਗਣੇਸ਼ ਜੀ ਦੀਆਂ ਮੂਰਤੀਆਂ ਨੂੰ ਵਿਧੀ ਪੂਰਵਕ ਢੰਗ ਨਾਲ ਆਪਣੇ ਘਰਾਂ ਵਿੱਚ ਲੈ ਕੇ ਜਾ ਰਹੇ ਹਨ ਅਤੇ ਫਿਰ ਪੂਰੀ ਵਿਧੀ ਵਿਧਾਨ ਨਾਲ ਪੂਜਾ ਕੀਤੀ ਜਾਵੇਗੀ ਅਤੇ ਬਾਅਦ ਵਿੱਚ ਵਿਸਰਜਨ ਕੀਤਾ ਜਾਵੇਗਾ।
ਉਰੇ ਹੀ ਅਸੀਂ ਹਰਿਆਣੇ ਤੋਂ ਆਏ ਹੋਏ ਆ ਜੀ, ਉਰੇ ਹੀ ਰਹਿੰਦੇ ਆ ਮਿਰਚ ਮੰਡੀ।
ਤੇ ਕੀ ਅਹ, ਕਾਹਦਾ ਕੰਮ ਕਰਦੇ ਹੋ?
ਇਹ ਮਿੱਟੀ ਦਾ ਜੀ, ਮੂਰਤੀਆਂ ਮਾਰਤੀਆਂ ਦੇ ਆਪਣੇ ਬਾਕੀ ਬਰਤਨ ਮਿੱਟੀ ਕੇ ਸਭ ਤਿਆਰ ਕਰਦੇ ਆ।
ਕਿੰਨੇ ਟਾਈਮ ਤੋਂ ਬਣਾ ਰਹੇ ਜੀ?
ਸਾਡੇ ਤਾਂ ਬਚਪਨ ਤੋਂ ਹੀ ਹੈ ਜੀ, ਬ- ਬਾਪ ਦਾਦੇ ਇਸੀ ਕੰਮ ਕਰਨ ਲੱਗੇ ਹੋਏ ਸੀ।
ਤੇ ਜਿਸ ਤਰ੍ਹਾਂ ਅੱਜ ਜਿਹੜਾ ਗਣੇਸ਼ ਜੀ ਦਾ ਜਿਹੜਾ ਲੋਕ ਆ ਰਹੇ ਨੇ ਲੈਣ ਦੀ ਮੂਰਤੀਆਂ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਤੁਹਾਨੂੰ ਮਿਲਦਾ?
ਬਸ ਜੀ, ਵੈਸੇ ਤਾਂ ਪਹਿਲੇ ਤਾਂ ਬਾਰਿਸ਼ ਨੇ ਇੰਨੇ ਦਿਨ ਤੱਕ ਪਰੇਸ਼ਾਨ ਕਰਕੇ ਰੱਖਿਆ ਹੈਗਾ ਤੇ ਹੁਣ ਅੱਜ ਮਾੜੀ ਮੋਟੀ ਧੁੱਪ ਲ- ਲੱਗੀ ਹੈ ਤੇ ਆ ਰਹੇ ਆ ਜੀ ਗਾਹਕ।
ਇਹ ਫਿਰ ਤੁਸੀਂ ਆਪ ਬਣਾਉਂਦੇ ਹੋ ਜੀ ਮੂਰਤੀਆਂ?
ਕੁਛ ਥੋੜੇ ਬਹੁਤੇ ਛੋਟੀਆਂ ਆਪ ਬਣਾਉਂਦੇ ਆ, ਕੁਛ ਰੈਡੀਮੇਡ ਲੈ ਕੇ ਆਉਂਦੇ ਆ ਅਸੀਂ, ਬੜੀਆਂ ਸਭ ਰੈਡੀਮੇਡ ਲੈ ਕੇ ਆਉਂਦੇ ਆ।
ਇਸ ਤਰ੍ਹਾਂ ਤੁਹਾਡੇ ਬੱਚੇ ਵਗੈਰਾ ਵੀ ਇੱਥੇ ਤੁਹਾਡੀ ਸਹਿਯੋਗ ਕਰਦੇ?
ਬੱਚੇ ਘੱਟ ਵੱਧ ਕਰਦੇ ਆ ਜੀ, ਬਾਕੀ ਤਾਂ ਅਸੀਂ ਆਪ ਹੀ ਜ਼ਿਆਦਾ ਕਰਦੇ ਆ, ਬੱਚੇ ਨਾਲ ਹੈਲਪ ਤਾਂ ਕਰਾਉਂਦੇ ਹੀ ਆ ਮਾੜੀ ਮੋਟੀ ਜੀ।
ਜੀ, ਜਿਸ ਤਰ੍ਹਾਂ ਇਹ ਕਲਾ ਹੈ ਜਿਹੜੀ ਇੱਕ ਮੂਰਤੀ ਬਣਾਉਣਾ ਹੈ, ਇਹ ਕੀ ਤੁਹਾਨੂੰ ਸਹਿਯੋਗ ਮਿਲਦਾ ਹੈ ਸਰਕਾਰ
ਨਹੀਂ ਜੀ ਨਹੀਂ, ਸਾਨੂੰ ਕੁਝ ਨਹੀਂ ਸਹਿਯੋਗ ਮਿਲਦਾ।
ਤੇ ਅਹ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਵੈਸੇ ਸਰਕਾਰ ਨੂੰ ਇਹ ਕਹਾਂਗੇ ਸਾਡੀ ਹੈਲਪ ਕੀਤੀ ਜਾਵੇ ਵੀ ਬੱਚਿਆਂ ਬੱਚਿਆਂ ਦੇ ਬਾਰੇ ਦੇਖਿਆ ਜਾਵੇ ਕੋਈ ਸਾਨੂੰ ਕੋਈ ਹੈਲਪ ਕਰੋ ਸਰਕਾਰ ਵੀ ਅੱਗੇ ਅਸੀਂ ਹੋਰ ਕੰਮ ਬੜਾ ਕਰੀਏ।
ਬੱਚੇ ਤੁਹਾਡੇ ਨਾਲ ਮਤਲਬ ਹੱਥ ਨਹੀਂ ਬਹੁਤਾ ਵਟਾਉਂਦੇ ਜ਼ਿਆਦਾ?
ਬਾਕੀ ਇਹ ਪੜ੍ਹਦੇ ਆ ਜੀ।
ਪੜ੍ਹਦੇ ਆ।
ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਤੁਹਾਡੀ ਘਰ ਵਾਲੀ ਕਰਦੇ?
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਮਤਲਬ ਬਾ- ਬਾਪ ਦਾਦਿਆਂ ਤੋਂ ਸਿੱਖੇ ਵੀ ਆ ਕੰਮ?
ਹਾਂਜੀ ਹਾਂਜੀ।
ਸਾਡਾ ਹੀ ਹੈ ਜੀ, ਮਿੱਟੀ ਦਾ ਹੀ ਕੰਮ ਹੈ, ਗਣੇਸ਼ਾਂ ਦਾ ਕੰਮ ਹੈ ਜੀ।
ਅੱਛਾ।
ਪਿਛਲੇ ਵੀ ਪਿੱਛੇ ਦੇ ਕਰਦੇ ਆ ਰਹੇ ਹਾਂ ਜੀ, ਬਾਪ ਦਾਦੇ ਸਾਡੇ।
ਤੁਹਾਡੇ ਫਾਦਰ ਸਾਹਿਬ ਵਗੈਰਾ ਇਹੀ ਕੰਮ ਕਰਦੇ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ ਜੀ।
ਤੇ ਬੀਬੀ, ਬੱਚੇ ਵੀ ਤੁਹਾਡੇ ਨਾਲ ਕੰਮ ਕਾਰ ਕਰਦੇ ਤੁਹਾਡੇ?
ਹਾਂਜੀ, ਥੋੜਾ ਬਹੁਤਾ ਕਰਾਉਂਦੇ ਆ ਜੀ, ਪੜ੍ਹਦੇ ਆ ਬੱਚੇ ਜੀ।
ਅੱਛਾ, ਪੜ੍ਹਦੇ ਆ ਬੱਚੇ।
ਹਾਂਜੀ, ਥੋੜਾ ਬਹੁਤ।
ਇਹ ਇਹ ਤੁਸੀਂ ਬੀਬੀ ਫਿਰ ਕਿੱਥੋਂ ਲੈ ਕੇ ਆਏ ਮਿੱਟੀ ਵਗੈਰਾ ਇਹ?
ਇਹ ਇਧਰੋਂ ਲਿਆਂਦੇ ਆ ਜੀ, ਲੁਧਿਆਣੇ ਤੋਂ ਲਿਆਂਦੇ ਆ, ਚੰਡੀਗੜ੍ਹ ਤੋਂ, ਐਵੇਂ ਲਿਆਂਦੇ ਆ ਜੀ ਦੂਰ ਦੂਰ ਤੋਂ।
ਤੇ ਤੁਸੀਂ ਆਪ ਬਣਾਉਂਦੇ ਹੋ ਜੀ?
ਹਾਂਜੀ, ਆਪ ਵੀ ਬਣਾਉਂਦੇ ਆ ਜੀ, ਕੁਝ ਮੁੱਲ ਲਿਆਂਦੇ ਆ ਜੀ।
ਅੱਛਾ, ਇਹ ਫਿਰ ਰੰਗ ਵਗੈਰਾ?
ਰੰਗ ਖੁਦ ਕਰਦੇ ਆ ਜੀ।
ਅੱਛਾ।
ਹਾਂਜੀ।
ਤੇ ਤੁਹਾਡੇ ਬੱਚੇ ਨਹੀਂ ਬਹੁਤਾ ਨਾਲ ਕੰਮ ਕਰਦੇ ਹੈਗੇ?
ਹਾਂਜੀ, ਬੱਚੇ ਘੱਟ ਕਰਦੇ ਆ, ਬੱਚੇ ਘੱਟ ਕਰਦੇ ਆ ਜੀ।
ਅੱਛਾ।
ਹਾਂਜੀ, ਪੜ੍ਹਦੇ ਆ ਜੀ।
ਤੇ ਤੁਸੀਂ ਫਿਰ ਜਿਵੇਂ ਆਹ ਜਿਹੜੀ ਕਲਾ ਤੁਹਾਡੀ ਹੈਗੀ ਹੈ, ਇੰਨੀ ਵਧੀਆ ਕਲਾ, ਇਹ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਹੈ।
ਹਾਂਜੀ, ਸਾਡਾ ਹੁਣ ਕੰਮ ਹਾਂਜੀ, ਕੰਮ ਘਟ ਗਿਆ ਜੀ ਸਾਡਾ ਹੁਣ ਪਹਿਲਾਂ ਤੋਂ ਜੀ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ? ਤੁਸੀਂ ਸਰਕਾਰ ਤੋਂ ਫਿਰ ਕੀ ਮੰਗ ਕਰਦੇ ਆ?
ਅਸੀਂ ਕਹਿੰਦੇ ਆ ਜੀ ਸਾਨੂੰ ਕੰਮ ਦਿਆ ਜਾਏ ਜੀ ਕੁਛ।
ਅੱਛਾ।
ਕੁਛ ਵੀ ਦਿਆ ਜਾਏ ਸਾਨੂੰ ਕੰਮ, ਬੱਚਿਆਂ ਨੂੰ ਚਾਹੀ ਨੌਕਰੀ ਲਗਵਾਈ ਜਾਏ ਜੀ ਕਿਤੇ।
ਜਿਵੇਂ ਬੀਬੀ ਅੱਜ ਬਹੁਤ ਜ਼ਿਆਦਾ ਗਾਹਕ ਆ ਰਹੇ ਖਰੀਦਣ ਵਾਸਤੇ, ਤਾਂ ਕੀ ਕਾਰਨ ਹੈ? ਅੱਜ ਕਿਉਂ ਆਏ, ਕੱਲ ਕਿਉਂ ਨਹੀਂ ਆਏ ਇਹ?
ਇਹ ਮੀਂਹ ਪੈ ਰਿਹਾ ਸੀ ਜੀ ਕਈ ਦਿਨਾਂ ਤੋਂ ਜੀ।
ਅੱਛਾ, ਮੀਂਹ ਪੈ
ਹਾਂਜੀ, ਸਾਡਾ ਕੰਮ ਬਿਲਕੁਲ ਹੀ ਬੰਦ ਹੋ ਰਿਹਾ ਸੀ ਜੀ ਮੀਂਹ ਦੇ ਵਿੱਚ।
ਅੱਛਾ।
ਹੁਣ ਆਏ ਆ ਜੀ ਥੋੜੇ ਬਹੁਤ ਗਾਹਕ ਜੀ।
ਅੱਛਾ, ਅੱਜ ਧੁੱਪ ਕਰਕੇ ਗਾਹਕ ਆਏ।
ਹਾਂਜੀ, ਅੱਜ ਆਏ ਆ ਜੀ ਧੁੱਪ ਕਰਕੇ।
ਇਹ ਜੀ ਆਪਣਾ ਮਿੱਟੀ ਦਾ ਕੰਮ ਹੈ ਜੀ, ਘੁਮਾਰ ਮਿਰਚ ਮੰਡੀ ਤੋਂ ਬੋਲ ਰਹੇ ਜੀ ਆਪਾਂ।
ਅੱਛਾ ਅੱਛਾ ਜੀ।
ਹਾਂਜੀ, ਆਪਾਂ ਮਿੱਟੀ ਦੇ ਭਾਂਡੇ ਦਾ ਕੰਮ ਹੈ ਜੀ, ਮੂਰਤੀਆਂ ਦਾ ਕੰਮ ਹੈ ਜੀ ਆਪਣਾ।
ਅੱਛਾ ਜੀ।
ਹਾਂਜੀ।
ਇਹ ਤੁਸੀਂ ਕਦੋਂ ਤੋਂ ਕਰਦੇ ਜੀ?
ਇਹ ਪਹਿਲਾਂ ਆਪਣੇ ਬਾਪ ਮੇਰੇ ਡੈਡੀ ਕੰਮ ਕਰਦੇ ਸੀ ਇਹ ਮਿੱਟੀ ਦਾ, ਹੁਣ ਮਿੱਟੀ ਦਾ ਕਦੋਂ ਮੈਂ ਆਪ ਕਰਦਾ ਕੰਮ।
ਅੱਛਾ ਜੀ, ਅੱਛਾ ਜੀ। ਅੱਛਾ ਜੀ। ਇਹ ਜਿਹੜੀਆਂ ਮੂਰਤੀਆਂ ਬਣਾ ਰਹੇ ਆ ਇਹਦੇ ਗਣੇਸ਼ ਜੀ ਦੀਆਂ, ਲੋਕ ਬੜੇ ਉਤਸ਼ਾਹ ਨਾਲ ਲੈ ਕੇ ਜਾ ਰਹੇ ਹੈ ਜੀ।
ਹਾਂਜੀ। ਹਾਂਜੀ, ਇਹ ਮਿੱਟੀ ਦੀ ਮੂਰਤੀ ਵੇਚ ਰਹੇ ਜੀ ਅਸੀਂ ਇਹ।
ਅੱਛਾ।
ਹਾਂ, ਪੀਓਪੀ ਦੀ ਵੀ ਵੇਚਦੇ ਅਸੀਂ, ਮਿੱਟੀ ਦੀ ਮੂਰਤੀ ਵੇਚਦੇ ਹਾਂ ਉਰੇ।
ਜਿਵੇਂ ਪਿੱਛੇ ਪਿਛਲੇ ਕਈ ਦਿਨਾਂ ਤੋਂ ਬਾਰਿਸ਼ ਲਗਾਤਾਰ ਪੈ ਰਹੀ ਹੈ, ਅੱਜ ਸੂਰਜ ਨਿਕਲਿਆ, ਅੱਜ ਫਿਰ ਲੋਕ ਵਧੀਆ ਤਰੀਕੇ ਨਾਲ ਲੈਣ ਆ ਰਹੇ।
ਹਾਂਜੀ ਹਾਂ। ਹਾਂਜੀ ਹਾਂਜੀ, ਅੱਜ ਬਹੁਤ ਗਾਹਕ ਆ ਰਿਹਾ ਜੀ, ਮਿੱਟੀ ਦੀ ਮੂਰਤੀ ਬਹੁਤ ਖਰੀਦ ਰਹੇ ਹੈ।
ਇਹ ਤੁਸੀਂ ਆਪ ਬਣਾਉਂਦੇ ਮੂਰਤੀਆਂ ਜੀ?
ਹਾਂਜੀ, ਖੁਦ ਆਪ ਬਣਾਉਂਦੇ ਜੀ।
ਅੱਛਾ।
ਹਾਂਜੀ।
ਇਹਨੂੰ ਰੰਗ ਵਗੈਰਾ ਫਿਰ?
ਰੰਗ ਵਗੈਰਾ ਖੁਦ ਆਪ ਕਰਦੇ ਹਾਂ ਜੀ।
ਅੱਛਾ।
ਹਾਂਜੀ, ਆਪ ਤਿਆਰ ਕਰਦੇ ਹਾਂ ਜੀ ਮੂਰਤੀ।
ਇਹ ਅੱਜ ਫਿਰ ਅੱਜ ਲੋਕ ਲੈ ਕੇ ਜਾਣਗੇ?
ਹਾਂਜੀ, ਬਹੁਤ ਆ ਰਹੇ ਆਪਣੇ ਕੋਲ, ਮਿੱਟੀ ਦੀ ਖਰੀਦਦੇ ਹੈ, ਬਹੁਤ ਮਿੱਟੀ ਦੀ ਮੂਰਤੀ ਖਰੀਦ ਰਹੇ ਆਪਣੇ ਪਾਸ।
ਅੱਛਾ, ਮਿੱਟੀ ਦੂਰ ਤੇ ਖਰੀਦਦੇ ਜੀ।
ਹਾਂਜੀ।
ਤੇ ਤੁਸੀਂ ਮਤਲਬ ਇਹ ਇਹ ਸਿਰਫ ਸਿਰਫ ਸੇਲ ਕਰਦੇ ਹੋ?
ਹਾਂਜੀ, ਸੇਲ ਕਰਦੇ ਹਾਂ ਜੀ, ਆਪ ਖੁਦ ਤਿਆਰ ਕਰਕੇ ਆਪ ਵੇਚਦੇ ਹਾਂ ਮੂਰਤੀ।
ਅੱਛਾ, ਆਪ ਕਰਕੇ ਆਪ ਆਪ ਵੇਚਦੇ ਹੋ ਸਾਰਾ ਕੁਛ।
ਹਾਂਜੀ ਹਾਂਜੀ।
ਤੇ ਤੁਹਾਡੇ ਬੱਚੇ ਵੀ ਇਸ ਕੰਮ 'ਚ ਹੱਥ ਪਾਉਂਦੇ ਆ?
ਨਹੀਂ ਜੀ, ਬੱਚੇ ਆਪਣਾ ਗ੍ਰਾਫਿਕ ਡਿਜ਼ਾਈਨ ਆਪਣੇ ਕੋਲ ਦੁਕਾਨ ਹੈ ਜੀ ਬਾਜ਼ਾਰ ਮਾ।
ਅੱਛਾ ਅੱਛਾ, ਬੱਚੇ ਇਸ ਕੰਮ 'ਚ ਨਹੀਂ ਲੱਗੇ ਹੋਏ ਹੈਗੇ, ਤੁਸੀਂ ਇਕੱਲੇ ਹੀ ਹੈ?
ਨਹੀਂ ਜੀ, ਇਹ ਨਹੀਂ, ਆਪੇ ਖੁਦ ਹੀ ਆਪ ਕਰਦੇ ਜੀ। ਹਾਂਜੀ।
ਕੀ ਗੱਲ, ਬੱਚਿਆਂ ਨੂੰ ਕਿਉਂ ਨਾਲ ਨਾਲ ਇਹ 'ਚ ਕੋਈ ਹੈ ਨਹੀਂ ਬੱਟਰ ਵਗੈਰਾ?
ਨਹੀਂ, ਬੱਚੇ ਤੋਂ ਬਗੈਰਾ ਤੋਂ ਹੈ ਥੋੜੀ ਬਹੁਤੀ ਐਸੇ ਪਹਿਲੇ ਪੀਓਪੀ ਦਾ ਗਣੇਸ਼ ਵਿਕਦਾ ਸੀ, ਹੁਣ ਪੀਓਪੀ ਨੂੰ ਕੋਈ ਲੈਂਦਾ ਨਹੀਂ ਨਾ, ਕਿਉਂਕਿ ਉਹ ਨਹਿਰ ਮੇ ਤੈਰਾਨੇ ਗਲਦਾ ਨਹੀਂ ਹੈ ਉਹ।
ਅੱਛਾ ਜੀ। ਅੱਛਾ ਅੱਛਾ।
ਅਸੀਂ ਕਹਿੰਦੇ ਮਿੱਟੀ ਦੀ ਮੂਰਤੀ ਤੁਸੀਂ ਲਿਓ, ਆਪਣੇ ਘਰਾਂ ਵਿੱਚ ਵਿਸਰਜਨ ਕਰੋ ਤੇ ਉਸ ਨੂੰ ਆਪਣੇ ਗਮਲਿਆਂ ਵਿੱਚ ਪਾਓ।
ਅੱਛਾ ਜੀ। ਹਾਂਜੀ। ਅੱਛਾ।
ਹਾਂ, ਕਿਉਂਕਿ ਆਪਾਂ ਗਿਆਰਾਂ ਦਿਨ ਆਪਾਂ ਸੇਵਾ ਕਰਨੀ ਹੈ ਮੂ- ਮੂਰਤੀ ਦੀ, ਫਿਰ ਆਪਾਂ ਉਹਨੂੰ ਨਹਿਰ ਮੇ ਜਾ ਕੇ ਗੇਰ ਦਿੰਦੇ ਹਾਂ।
ਠੀਕ ਹੈ ਜੀ। ਅੱਛਾ।
ਇਹਨੂੰ ਘਰਾਂ ਆਪਣੇ ਟੱਪ ਮੇ ਵਿਸਰਜਨ ਕਰੋ।
ਅੱਛਾ ਜੀ।
इसके अंदर तुलसी के बीज है मूर्ति के अंदर।
ਅੱਛਾ ਅੱਛਾ।
हाँ जी, ਇਹ ਆਪਣੇ ਗਮਲਿਆਂ ਮੇ ਪਾਓ ਘਰਾਂ।
ਇਹ ਇੱਕ ਗਣੇਸ਼ ਜੀ ਦਾ ਖਾਸ ਉਤਸਵ ਆ ਤੇ ਇਹਨਾਂ ਨੂੰ ਲੈਣ ਆਉਂਦੇ ਆ ਤੇ ਨੌ ਦਿਨ ਇਹਨਾਂ ਨੂੰ ਘਰੇ ਰੱਖਦੇ ਆ ਆਪਣੇ, ਠੀਕ ਹੈ ਜੀ। ਤੇ ਦਸਵੇਂ ਦਿਨ ਅਸੀਂ ਇਹਨਾਂ ਨੂੰ ਵਿਸਰਜਨ ਕਰਦੇ ਆ, ਇਹਨਾਂ ਦੀ ਮਾਤਾ ਜੀ ਕੋਲੇ ਭੇਜਦੇ ਆ ਇਹਨਾਂ ਨੂੰ। ਇਹਨਾਂ ਨੇ ਦੁਨੀਆ ਤੇ ਆਏ ਸੀਗੇ ਨੌ ਦਿਨ ਵਾਸਤੇ ਤੇ ਦਸਵੇਂ ਦਿਨ ਇਹਨਾਂ ਨੇ ਆਪਣੇ ਘਰੇ ਜਾਣਾ ਹੁੰਦਾ, ਜੋ ਕਿ ਗੰਗਾ ਜੀ ਦੇ ਵਿੱਚ ਵਿਸਰਜਨ ਕਰਦੇ ਹੈਗੇ ਆ।
ਜਿਵੇਂ ਕਈ ਦਿਨ ਹੋ ਗਏ ਬਾਰਿਸ਼ ਪੈ ਰਹੀ ਸੀ, ਪਰ ਅੱਜ ਧੁੱਪ ਨਿਕਲੀ ਹੈ, ਬਹੁਤ ਵਧੀਆ, ਤੁਹਾਨੂੰ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਹਾਂਜੀ ਜੀ, ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਕਿਉਂਕਿ ਅ, ਬਾਰਿਸ਼ ਦੇ ਵਿੱਚ ਤਾਂ ਚੰਗੀ ਤਰ੍ਹਾਂ ਲੈ ਕੇ ਵੀ ਜਾ- ਜਾਣ ਦੀ ਪ੍ਰੋਬਲਮ ਸੀਗੀ।
ਨਹੀਂ, ਹਾਂਜੀ ਜੀ, ਬਹੁਤ ਪ੍ਰੋਬਲਮ ਆਉਂਦੀ ਆ।
ਤੇ ਆਮ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹ ਰਹੇ ਸ਼ਹਿਰ ਵਾਸੀਆਂ ਨੂੰ?
ਤੇ ਸੁਨੇਹਾ ਤਾਂ ਜੀ ਇਹੀ ਹੈ ਕਿ ਸਾਰਿਆਂ ਨੂੰ ਰੱਖਣਾ ਚਾਹੀਦਾ, ਬਹੁਤ ਵਧੀਆ ਸੇਵਾ ਹੁੰਦੀ ਹੈ, ਇੱਕ ਸੇਵਾ ਦਾ ਮੌਕਾ ਮਿਲਦਾ ਆ। ਬਾਕੀ ਤਰੱਕੀ ਸਭ ਨੂੰ ਮਿਲੇ, ਮੈਂ ਇਹੀ ਚਾਹੁੰਦਾ ਕਿ ਜਿੱਦਾਂ ਅਸੀਂ ਰੱਖਦੇ ਹਾਂ, ਅਸੀਂ ਸੇਵਾ ਕਰਦੇ ਹਾਂ ਗਣੇਸ਼ ਜੀ ਦੀ, ਤੇ ਸਾਰੇ ਲੋਕ ਕਰਨ।
ਤੁਸੀਂ ਪਹਿਲਾਂ ਵੀ ਕਦੇ ਲੈ ਕੇ ਲੈ ਕੇ ਗਏ ਹੋ?
ਹਾਂਜੀ, ਇਹ ਸਾਡੀ ਘੱਟੋ ਘੱਟ ਬਾਰ੍ਹਵੀਂ ਬਾਰ੍ਹਵੀਂ ਹਾਂਜੀ।
ਅੱਛਾ ਜੀ। ਹਰ ਵਾਰੀ ਲੈ ਕੇ ਜਾਂਦੇ ਹੋ? ਤੇ ਵਿਧੀ ਪੂਰਵਕ ਉੱਥੇ ਪ- ਪਾਠ ਪੂਜਾ ਕਰਕੇ?
ਹਾਂਜੀ, ਆਰਤੀ ਹੁੰਦੀ ਹੈ, ਦੋ ਦੋ ਟਾਈਮ ਹੁੰਦੀ ਹੈ ਜੀ, ਸਵੇਰੇ ਸ਼ਾਮ ਆਰਤੀ ਹੁੰਦੀ ਹੈਗੀ ਆ, ਭਜਨ ਬੰਦਗੀ ਹੁੰਦੀ ਹੈਗੀ ਆ, ਠੀਕ ਆ। ਪੂਜਾ ਵਧੀਆ ਤਰੀਕੇ ਨਾਲ ਹੁੰਦੀ ਹੈ। ਵਿਸਰਜਨ ਵਾਲੇ ਦਿਨ ਵੀ ਹਵਨ ਰਚਾਇਆ ਜਾਂਦਾ ਸਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।